ਲੁਧਿਆਣਾ ਪੱਛਮੀ ਇਲਾਕੇ ਵਿੱਚ ਹੋਣ ਜਾ ਰਹੀ ਜ਼ਿਮਨੀ ਚੋਣ ਦੇ ਮੱਦੇਨਜ਼ਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੇ ਹੱਕ ਦੇ ਵਿੱਚ ਇੱਕ ਮੁਸਲਮਾਨਾਂ ਦਾ ਭਾਰੀ ਇਕੱਠ ਹੋਇਆ, ਜਿਸ ਦੌਰਾਨ ਮੁੱਖ ਮਹਿਮਾਨ ਵਜੋਂ ਹਾਜੀ ਮੁਹੰਮਦ ਅਵੈਸ, ਚੇਅਰਮੈਨ ਪੰਜਾਬ ਵਕਫ ਬੋਰਡ ਨੇ ਸ਼ਿਰਕਤ ਕੀਤੀ। ਇਸ ਮੌਕੇ ਉਹਨਾਂ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਅਤੇ ਉਹਨਾਂ ਦੇ ਹੱਲ ਦਾ ਭਰੋਸਾ ਦਿੱਤਾ। ਉਹਨਾਂ ਇਸ ਮੌਕੇ ਕਰੀਬ ਅਠਾਰਾਂ ਲੱਖ ਰੁਪਏ ਦੇ ਵੱਖ-ਵੱਖ ਮਸਜਿਦਾਂ, ਮਦਰਸਿਆਂ ਤੇ ਕਬਰਸਤਾਨਾਂ ਨੂੰ ਚੈੱਕ ਵੰਡੇ। ਜਨਾਬ ਓਵੈਸ ਨੇ ਇਸ ਮੌਕੇ ਲੁਧਿਆਣਾ ਦੇ ਵਿੱਚ ਇੱਕ C B S E pattern ਦਾ ਸਕੂਲ ਪੰਜਾਬ ਵਕਫ ਬੋਰਡ ਵੱਲੋਂ ਜਲਦ ਖੋਲ੍ਹਣ ਦਾ ਭਰੋਸਾ ਵੀ ਦਿੱਤਾ। ਉਹਨਾਂ ਦੱਸਿਆ ਕਿ ਹਰ ਇੱਕ ਇਨਸਾਨ ਲਈ ਸਿੱਖਿਆ ਅਤੇ ਸਿਹਤ ਦੋ ਬਹੁਤ ਜ਼ਰੂਰੀ ਸਹੂਲਤਾਂ ਨੇ, ਜੋ ਆਮ ਆਦਮੀ ਪਾਰਟੀ ਲੋਕਾਂ ਨੂੰ ਬਾਖੂਬੀ ਦੇ ਰਹੀ ਹੈ।
ਪ੍ਰੋਗਰਾਮ ਹੋਇਆ, ਚੇਅਰਮੈਨ ਸਾਹਿਬ ਤੁਹਾਡੇ ਚੱਲ ਕੇ ਆਏ।
ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਚੇਅਰਮੈਨ ਸਾਹਿਬ ਦਾ ਵੀ ਉਹਨਾਂ ਨੇ ਆਪਣੇ ਰੁਝੇਵੇਂ ਕੱਢ ਕੇ ਲੁਧਿਆਣੇ ਦੇ ਵਿੱਚ ਆਪਣਾ ਕਦਮ ਰੱਖਿਆ ਤੇ ਯਕੀਨਨ ਅੱਲਾਹ ਤਾਲਾ ਨੇ ਸਾਨੂੰ ਬਹੁਤ ਇੱਕ, ਮੈਂ ਹਮੇਸ਼ਾ ਕਹੂੰਗਾ, ਮੇਰੇ ਬੜਾ ਭਰਾ ਮੈਨੂੰ ਨਾਲ ਦਿੱਤਾ। ਚੇਅਰਮੈਨ ਤਾਂ ਹੈਗੇ ਹੈਗੇ ਨੇ, ਬਹੁਤ ਖੂਬਸੂਰਤ ਮੇਰਾ ਬੜਾ ਭਰਾ ਮੈਨੂੰ ਨਾਲ ਦਿੱਤਾ ਹੈ, ਜਿਹਦੇ ਦਿਲ ਦੇ ਵਿੱਚ ਬਕਾਇਦਾ ਲੋਕਾਂ ਲਈ ਇੱਕ ਲੋਕਾਂ ਨਈ ਸੋਚ ਹੈ। ਦੇਖੋ, ਅੱਜ ਤੱਕ ਵਕਫ ਬੋਰਡ ਨੇ ਬੜੇ ਲਿਮਟਿਡ ਅਦਾਰੇ 'ਚ ਕੰਮ ਕੀਤਾ ਹੈ, ਬਟ ਚੇਅਰਮੈਨ ਸਾਹਿਬ ਦਾ ਇੱਕੋ ਇੱਕ ਸੁਪਨਾ ਕਿ ਮੈਂ ਐਜੂਕੇਸ਼ਨ ਨੂੰ ਬਹੁਤ ਉੱਪਰ ਲੈ ਕੇ ਜਾ ਸਕਾਂ। ਉਹਦਾ ਰੀਜ਼ਨ ਹੈ ਉਹਦਾ ਰੀਜ਼ਨ ਹੈ ਹਮੇਸ਼ਾ ਚੇਅਰਮੈਨ ਸਾਹਿਬ ਕਹਿੰਦੇ ਕਿ ਅਬਦੁਲ ਕਾਦਰ ਸਾਹਿਬ, ਜਿਹੜੇ ਐਜੂਕੇਸ਼ਨ ਹੈ ਉਹ ਅੱਖਾਂ ਨੇ ਜੀ। ਇਨਸਾਨ ਅੱਖ- ਹਰ ਚੀਜ਼ ਤੋਂ ਜਿਹੜਾ ਹਰ ਚੀਜ਼ ਇਨਸਾਨ ਨੂੰ ਤਾਂ ਹੀ ਨਜ਼ਰ ਆਉਂਦੀ ਜੇ ਅੱਖਾਂ ਹੋਣ। ਸੋ ਆਪਾਂ ਐਜੂਕੇਸ਼ਨ ਨੂੰ ਇੰਨਾ ਕੁ ਵਧੀਆ ਕਰਾਂਗੇ। ਸੋ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਐਮਐਲ ਆਪਣਾ ਚੇਅਰਮੈਨ ਸਾਹਿਬ ਦਾ ਤੇ ਜਿਨ੍ਹਾਂ ਨੇ ਹੁਣੀ ਅਨਾਉਂਸ ਕੀਤਾ ਵੀ ਅਸੀਂ ਲੁਧਿਆਣੇ ਦੇ ਵਿੱਚ ਬਕਾਇਦਾ ਇਹਨਾਂ ਦੀ ਰੂਮ- ਰਹਿਨੁਮਾਈ ਦੇ ਵਿੱਚ ਚੇਅਰਮੈਨ ਸਾਹਿਬ ਨੇ ਅਨਾਉਂਸ ਕੀਤਾ ਵੀ ਸੀਬੀਐਸਈ ਪੈਟਰਨ ਤੋਂ ਵੀ ਇੱਕ ਅੱਛਾ ਸਕੂਲ ਬਣੇਗਾ, ਜਿਹਦੇ ਵਿੱਚ ਉਹ ਵੀ ਲੋਕ ਪੜ੍ਹ ਸਕਣਗੇ ਜਿਨ੍ਹਾਂ ਦਾ ਇੱਕ ਬਿਹਤਰ ਸਕੂਲ ਦਾ ਖੁਆਬ ਸੀਗਾ। ਸੋ ਅੱਲਾਹ ਤਾਲਾ ਇਹਨਾਂ ਨੂੰ ਹਿੰਮਤ ਦਿੰਦਾ ਰਹੇ, ਅੱਲਾਹ ਤਾਲਾ ਇਹਨਾਂ ਦੇ ਹੌਸਲੇ ਬੁਲੰਦ ਕਰੇ ਤੇ ਅੱਲਾਹ ਤਾਲਾ ਬੋਰਡ ਨੂੰ ਕੰਮ ਕਰਨ ਦੇ ਲਈ ਅੱਲਾਹ ਤਾਲਾ ਨੂੰ ਤਾਕਤ ਬਖਸ਼ੇ। ਸੋ ਬਹੁਤ ਬਹੁਤ ਮੈਂ ਧੰਨਵਾਦ ਹੈ ਚੇਅਰਮੈਨ ਸਾਹਿਬ ਦਾ ਵੀ ਇਹਨਾਂ ਨੇ ਆਪਣੇ ਰੁਝੇਵੇਂ ਕੱਢ ਕੇ ਲੁਧਿਆਣਾ ਦੇ ਵਿੱਚ ਕਦਮ ਰੱਖਿਆ।
ਅੱਛਾ, ਇਹਦੇ ਨਾਲ ਹੀ ਅਠਾਰਾਂ ਲੱਖ ਰੁਪਏ ਦੀ ਗ੍ਰਾਂਟ ਦਾ ਐਲਾਨ ਵੀ ਕੀਤਾ ਵੱਖ-ਵੱਖ ਜਥੇਬੰਦੀਆਂ ਨੂੰ। ਕੀ ਲੱਗਦਾ, ਲੁਧਿਆਣਾ ਵਾਸੀ ਖੁਸ਼ ਨੇ?
ਮੈਂ ਲੁਧਿਆਣਾ ਵਾਸੀ ਬਹੁਤ ਖੁਸ਼ ਨੇ। ਈਵਨ ਚੇਅਰਮੈਨ ਸਾਹਿਬ ਨੇ ਕਿਹਾ ਵੀ ਇਹ ਅਠਾਰਾਂ ਲੱਖ ਕੁਛ ਨਹੀਂ ਹੈਗਾ ਹਾਲੇ, ਇਹ ਤਾਂ ਟ੍ਰੇਲਰ ਹੈ, ਪਿਕਚਰ ਹਾਲੇ ਬਾਕੀ ਹੈ। ਅਠਾਰਾਂ ਲੱਖ ਤਾਂ ਬਹੁਤ ਲਿਮਿਟਿਡ ਜਿਹੀ ਅਮਾਉਂਟ ਹੈ ਜਿਹੜੀ ਅਨਾਉਂਸ ਹੋਈ ਹੈ। ਹਾਲੇ ਤਾਂ ਬਹੁਤ ਕੁਝ ਹੋਣਾ ਹੈ, ਬਹੁਤ ਕੁਝ ਐਸਾ ਹੋਊਗਾ ਜੋ ਬੋਰਡ ਨੇ ਅੱਜ ਤੱਕ ਨਹੀਂ ਕੀਤਾ। ਜਿਵੇਂ ਦੇਖੋ, ਸਾਡੇ ਜ਼ਿਲ੍ਹਾ ਪ੍ਰਧਾਨ ਕਹਿ ਰਹੇ ਨੇ ਵੀ ਇਹੋ ਜਿਹਾ ਚੇਅਰਮੈਨ ਅਸੀਂ ਨਹੀਂ ਦੇਖਿਆ।
ਅੱਜ ਅਸੀਂ ਇੱਕ ਪ੍ਰੋਗਰਾਮ 'ਚ ਆਏ ਸੀ ਜੀ, ਉਰੇ ਜਿਹੜੇ ਮਿਸਟਰ ਸੰਜੀਵ ਅਰੋੜਾ ਨੇ, ਉਹਨਾਂ ਦੀ ਕਨਵੈਸਿੰਗ ਵਾਸਤੇ ਆਏ ਸੀ ਤੇ ਉਹਨਾਂ ਨੂੰ ਉਹਨਾਂ ਦੀ ਕਾਮਯਾਬੀ ਵਾਸਤੇ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਨ, ਉਹਨਾਂ ਦੀ ਕਾਮਯਾਬੀ ਉਹਨਾਂ ਦੀ ਉਹਦੇ ਵਾਸਤੇ ਆਏ ਸੀ।
ਕਾਫੀ ਵੱਡੀ ਤਾਦਾਦ 'ਚ ਇੱਥੇ ਮੁਸਲਿਮ ਭਾਈਚਾਰਾ ਇਕੱਠਾ ਹੋਇਆ, ਕੀ ਸਮੱਸਿਆਵਾਂ ਦੱਸੀ ਉਹਨਾਂ ਨੇ?
ਉਹਨਾਂ ਨੇ ਸਮੱਸਿਆ ਵੀ ਦੱਸੀ ਜਿਹੜੇ ਆਮ ਪਬਲਿਕ ਦੀਆਂ ਸਮੱਸਿਆ ਹਨ ਔਰ ਇਹਦੇ ਵਿੱਚ ਅਸੀਂ ਵਕਫ ਬੋਰਡ ਦੀ ਤਰਫ ਤੋਂ ਬਹੁਤ ਓਪਨਲੀ ਸਪੋਰਟ ਕੀਤੀ ਹੈ ਔਰ ਜਿਹਦੇ ਬਾਰੇ ਤੁਹਾਨੂੰ ਪਤਾ ਹੀ ਲੱਗਿਆ ਹੋਊਗਾ ਕਿੰਨੇ ਤਕਰੀਬਨ ਅਠਾਰਾਂ ਲੱਖ ਦੇ ਕਰੀਬ ਮੁਖਤਲਿਫ ਡਿਫਰੈਂਟ ਡਿਫਰੈਂਟ ਤਰੀਕੇ ਨਾਲ ਅਸੀਂ ਚੈੱਕ ਵੰਡੇ।
ਚੈੱਕ ਵੰਡੇ। ਅੱਛਾ, ਹੋਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਕੋਈ ਨਵੇਂ ਐਲਾਨ ਵੀ ਕੀਤੇ?
ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਇਨਸ਼ਾ ਅੱਲਾਹ ਤਾਲਾ ਕਿ ਲੁਧਿਆਣੇ ਦੇ ਵਿੱਚ ਇੱਕ ਸੀਬੀਐਸਈ ਪੈਟਰਨ ਦਾ ਇੱਕ ਸਕੂਲ ਬਣਾਈਏ, ਜਿਹਦੇ ਵਿੱਚ ਪੂਰੇ ਸ਼ਹਿਰ ਨੂੰ ਫਾਇਦਾ ਹੋਵੇ।